ਪੰਜਾਬ ਦੀ ਸਿਆਸਤ ਨਾਲ ਜੁੜੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਬਸਪਾ ਦੇ ਸੁਪਰੀਮੋ ਮਾਇਆਵਤੀ ਨੇ ਜਿਹੜਾ ਇੱਕ ਬਿਆਨ ਦਿੱਤਾ ਆਪਣੇ ਜਨਮ ਦਿਨ ਵਾਲੇ ਮੌਕੇ ਵਾਲੇ ਦਿਨ, ਤਾਂ ਉਸ ਵਕਤ ਉਹਨਾਂ ਨੇ ਬਿਆਨ ਦਿੱਤਾ ਕਿ ਅਸੀਂ ਦੇਸ਼ ਭਰ ਦੇ ਵਿੱਚ ਕਿਸੇ ਗੱਠਜੋੜ ਦਾ ਹਿੱਸਾ ਨਹੀਂ ਬਣਾਂਗੇ, ਇਕੱਲੇ ਚੋਣ ਲੜਾਂਗੇ, ਸਾਨੂੰ ਗੱਠਜੋੜ ਦਾ ਫਾਇਦਾ ਨਹੀਂ ਹੁੰਦਾ, ਤਾਂ ਇਸ ਦੇ ਨਾਲ ਸਾਡਾ ਪਾਰਟੀ ਦਾ ਨੁਕਸਾਨ ਵੱਧ ਹੁੰਦਾ ਹੈ, ਵੋਟ ਬੈਂਕ ਬਾਕੀ ਪਾਰਟੀਆਂ ਦੇ ਖਾਤੇ 'ਚ ਚਲਾ ਜਾਂਦਾ ਹੈ। ਤਾਂ ਉਹਨਾਂ ਨੇ ਕਿਹੜੇ-ਕਿਹੜੇ ਹਵਾਲੇ ਦਿੱਤੇ ਉਹ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਪਰ ਪੰਜਾਬ ਦੇ ਪ੍ਰਸੰਗ ਵਿੱਚ ਕੀ ਹੁਣ shiromani akali dal ਨੂੰ ਝਟਕਾ ਮਿਲਿਆ ਇਸ ਗੱਲ ਦੇ ਨਾਲ ਜਾਂ ਫਿਰ ਇਹ ਗੱਠਜੋੜ ਬਣਿਆ ਰਹੇਗਾ, ਇਸ ਨਾਲ ਸਾਂਝੀ ਖਬਰ ਕਰ ਰਹੇ ਹਾਂ। ਇਸ ਵਕਤ ਵੱਡੀ ਖਬਰ ਹੈ, ਹਾਲਾਂਕਿ ਸਾਰੇ ਪਾਸੇ ਚਰਚੇ ਹੋ ਰਹੇ ਨੇ ਕਿ ਮਾਇਆਵਤੀ ਨੇ ਜੋ ਬਿਆਨ ਦਿੱਤਾ ਇਸ ਦੇ ਨਾਲ ਇਸ ਦਾ ਮਤਲਬ ਇਹ ਸਮਝਿਆ ਜਾਵੇ ਕਿ shiromani akali dal ਦੇ ਨਾਲੋਂ ਨਾਤਾ ਟੁੱਟ ਗਿਆ, ਪਰ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੋਇਆ। ਸਭ ਤੋਂ ਪਹਿਲਾਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਹੇ ਹਾਂ ABC Punjab ਦੇ ਉੱਤੇ ਕਿ shiromani akali dal ਤੇ ਬਸਪਾ ਇਕੱਠੇ ਚੋਣ ਲੜਨਗੇ। 2024 ਦੀ ਲੋਕ ਸਭਾ ਚੋਣ ਪੰਜਾਬ ਸੂਬੇ ਦੇ ਵਿੱਚ ਘੱਟੋ ਘੱਟ ਇਕੱਠਿਆਂ ਲੜੀ ਜਾਵੇਗੀ, ਬਾਕੀ ਥਾਵਾਂ ਦਾ ਕੁਝ ਕਿਹਾ ਨਹੀਂ ਜਾ ਸਕਦਾ। ਪੰਜਾਬ ਦੇ ਵਿੱਚ ਬਸਪਾ ਤੇ shiromani akali dal ਇਕੱਠੇ ਚੋਣ ਲੜਨਗੇ। ਹਾਲਾਂਕਿ 2022 ਦੀ ਚੋਣ ਦੇ ਵਿੱਚ ਵੀ ਬੇਸ਼ੱਕ ਬਹੁਤ ਥੋੜੀਆਂ ਇਸ ਗੱਠਜੋੜ ਨੂੰ ਸੀਟਾਂ ਆਈਆਂ, 3 ਸੀਟਾਂ shiromani akali dal ਦੇ ਝੋਲੀ ਪਈਆਂ, ਇਕਲੌਤੀ ਸੀਟ ਬਸਪਾ ਦੀ ਝੋਲੀ ਪਈ, ਡਾਕਟਰ ਨਛੱਤਰਪਾਲ ਬਣੇ MLA। ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ ਤਾਂ ਉਸ ਐਕਸਕਲੂਸਿਵ ਗੱਲਬਾਤ ਦੇ ਵਿੱਚ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਕਿ ਮਾਇਆਵਤੀ ਜੀ ਦੇ ਉਸ ਬਿਆਨ ਤੋਂ ਬਾਅਦ ਕੀ ਸਮਝਿਆ ਜਾਵੇ ਕਿ shiromani akali dal ਨਾਲੋਂ ਨਾਤਾ ਤੁਹਾਡਾ ਟੁੱਟ ਗਿਆ, 2024 ਦੀ ਚੋਣ ਇਕੱਠਿਆਂ ਲੜੀ ਜਾਵੇਗੀ ਜਾਂ ਫਿਰ ਅਲੱਗ-ਅਲੱਗ shiromani akali dal ਨੂੰ ਸਿਆਸੀ ਤੌਰ ਤੇ ਝਟਕਾ ਮੰਨਿਆ ਜਾਵੇ। ਤਾਂ ਉਹਨਾਂ ਨੇ ਫਿਰ ਇਸ ਮਸਲੇ ਦੇ ਉੱਤੇ ਕੀ ਕਿਹਾ, ਤੁਸੀਂ ਵੀ ਸੁਣੋ। MLA ਸਾਹਿਬ, ਜਿਹੜੀਆਂ ਮਾਇਆਵਤੀ ਜੀ ਦਾ ਬਿਆਨ ਸਾਹਮਣੇ ਆ ਰਿਹਾ ਗੱਠਜੋੜ ਨੂੰ ਟੁੱਟਣ ਨੂੰ ਲੈ ਕੇ, ਉਸ ਦੇ ਬਾਰੇ ਪੰਜਾਬ ਦੇ ਪ੍ਰਸੰਗ 'ਚ ਕਿਵੇਂ ਦੇਖਿਆ ਜਾਵੇ? ਕੀ ਅਕਾਲੀ ਦਲ ਨਾਲੋਂ ਨਾਤਾ ਟੁੱਟ ਗਿਆ ਬਸਪਾ ਦਾ?
ਭੈਣ ਕੁਮਾਰੀ ਮਾਇਆਵਤੀ ਜੀ ਨੇ ਜੋ ਇੰਡੀਆ ਔਰ ਐਨਡੀਏ ਦੇ ਅਲਾਈਅੰਸ ਬਾਰੇ ਜੋ ਲੋਕਾਂ 'ਚ ਗੱਲਾਂ ਚਰਚਾਵਾਂ ਚੱਲ ਰਹੀਆਂ ਸੀ ਉਹਦੇ ਬਾਰੇ ਉਹਨਾਂ ਦੀ ਸਟੇਟਮੈਂਟ ਆਈ, ਕਿਉਂਕਿ shiromani akali dal ਦੇ ਨਾਲ ਜਿਹੜਾ ਸਮਝੌਤਾ ਆ ਉਹ ਪਹਿਲਾਂ ਦਾ ਹੀ ਸਾਡਾ ਆਲਰੇਡੀ ਚੱਲ ਰਿਹਾ ਤੇ ਉਹ ਪੰਜਾਬ ਨੂੰ ਛੱਡ ਕੇ ਬਾਕੀ ਦੇਸ਼ ਦੇ ਅੰਦਰ,
ਜੀ, ਜੀ ਜੀ, ਕਿਉਂਕਿ ਮਾਇਆਵਤੀ ਜੀ ਦੇ ਉਸ ਬਿਆਨ ਤੋਂ ਬਾਅਦ ਇਹ ਕਿਆਸ ਰਾਈਆਂ ਲੱਗ ਰਹੀਆਂ, ਸਾਰੇ ਅੰਦਾਜ਼ੇ ਆਪ ਆਪਣੇ ਪੱਧਰ ਤੇ ਲਾ ਰਹੇ ਨੇ ਕਿ ਹੁਣ shiromani akali dal ਨੂੰ ਵੀ ਜਿਹੜਾ ਵੱਖ ਹੋਣਾ ਪੈ ਰਿਹਾ ਬਸਪਾ ਤੋਂ।
ਨਹੀਂ, shiromani akali dal ਔਰ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ ਜਿਹੜਾ ਸਮਝੌਤਾ ਆ ਉਹ ਜਿਹੜਾ ਭੈਣ ਕੁਮਾਰੀ ਮਾਇਆਵਤੀ ਦੇ ਆਸ਼ੀਰਵਾਦ ਦੇ ਨਾਲ ਪਹਿਲਾਂ ਤੋਂ ਹੀ ਕਾਇਮ ਹੈ।
ਜੀ ਜੀ,
ਉਹ ਜਿਹੜਾ ਚੱਲਦਾ ਰਿਹਾ।
ਤਾਂ ਇਸ ਦਾ ਮਤਲਬ ਇਹ ਮੰਨ ਲਿਆ ਜਾਵੇ ਕਿ 2024 ਦੀ ਲੋਕ ਸਭਾ ਚੋਣ ਪੰਜਾਬ ਦੇ ਵਿੱਚ ਤੁਸੀਂ ਸਾਂਝੇ ਤੌਰ ਤੇ ਲੜੋਗੇ?
ਬਿਲਕੁਲ ਜੀ, ਬਿਲਕੁਲ। ਹਾਂ, ਬਿਲਕੁਲ।
ਤਾਂ ਸੀਟਾਂ ਦੇ ਮਸਲੇ ਦੇ ਉੱਤੇ ਗੱਲਬਾਤ ਹੋ ਗਈ ਜਾਂ ਚੱਲ ਰਹੀ ਹੈ ਕਿ ਕਿੰਨੀਆਂ ਸੀਟਾਂ ਕਿਹਦੇ ਹਿੱਸੇ?
ਹਾਂ, ਸੀਟਾਂ ਵਾਲੇ ਮਾਮਲੇ ਦੇ ਵਿੱਚ ਸਾਡੀ ਮੀਟਿੰਗ ਜਿਹੜੀ ਹੋਈ ਸੀ ਉਹਦੇ ਵਿੱਚ ਥੋੜ੍ਹੀ ਜਿਹਾ ਅਕਾਲੀ ਦਲ ਆਪਣੇ ਉਹਨਾਂ ਦੇ ਰੁਝੇਵੇਂ ਜਿਹੜੇ ਜ਼ਿਆਦਾ ਹੋਣ ਕਰਕੇ 17 ਤਰੀਕ ਨੂੰ ਮਾਰਚ ਜਿਹੜਾ
ਜੀ, ਜੀ
ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸ਼ੁਰੂ ਹੋਇਆ ਤੇ ਉਹ ਖਤਮ ਹੋਣ ਤੋਂ ਬਾਅਦ ਉਹ ਸੀਟਾਂ ਦਾ ਲਗਭਗ ਫਾਈਨਲ ਜਿਹੜਾ ਤਾਂ 18 ਤਰੀਕ ਨੂੰ ਹੋ ਸਕਦਾ।
ਜੀ, ਜੀ, ਬਹੁਤ ਸ਼ੁਕਰੀਆ ਜੀ। ਤਾਂ ਡਾਕਟਰ ਨਛੱਤਰਪਾਲ ਜਿਹੜੇ ਬਸਪਾ ਦੇ ਪੰਜਾਬ ਵਿੱਚ ਇਕਲੌਤੇ ਵਿਧਾਇਕ ਨੇ, ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਇਹ ਗੱਲ ਬਿਲਕੁਲ ਗਲਤ ਹੈ। ਜਿਹੜੇ ਵੀ ਵੈਬਸਾਈਟ ਜਾਂ ਅਖਬਾਰਾਂ ਦੇ ਵਿੱਚ ਇਹ ਖਬਰਾਂ ਪ੍ਰਕਾਸ਼ਿਤ ਹੋਣ ਲੱਗੀਆਂ ਨੇ ਜਾਂ ਚਰਚਾਵਾਂ ਸਿਆਸੀ ਗਲਿਆਰਿਆਂ 'ਚ ਹੋਣ ਲੱਗੀਆਂ ਨੇ, ਬਿਲਕੁਲ ਉਹ ਸਰਾਸਰ ਗਲਤ ਨੇ। shiromani akali dal ਤੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ 2024 ਦੀਆਂ ਆਗਾਮੀ ਲੋਕ ਸਭਾ ਚੋਣਾਂ ਦੇ ਵਿੱਚ ਇਕੱਠਿਆਂ ਚੋਣ ਲੜੇਗੀ। ਜਦੋਂ ਉਹਨਾਂ ਨੂੰ ਸੀਟ ਸ਼ੇਅਰਿੰਗ ਦੇ ਉੱਤੇ ਸਵਾਲ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ shiromani akali dal ਦੇ ਰੁਝੇਵਿਆਂ ਦੇ ਕਰਕੇ ਉਹ ਮੀਟਿੰਗ ਹਾਲੇ ਅੰਤਿਮ ਪੜਾਅ ਤੇ ਨਹੀਂ ਪਹੁੰਚ ਸਕੀ, ਇਸ ਕਰਕੇ ਸੀਟ ਸ਼ੇਅਰਿੰਗ ਤੇ ਗੱਲ ਹੋਣੀ ਹਾਲੇ ਤੈਅ ਹੋਣੀ ਬਾਕੀ ਹੈ, ਪਰ ਗੱਠਜੋੜ ਦੇ ਨਾਲ ਹੀ ਚੋਣ ਲੜੀ ਜਾਵੇਗੀ। ਔਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਮਾਇਆਵਤੀ ਬਸਪਾ ਸੁਪਰੀਮੋ ਨੇ ਜੋ ਬਿਆਨ ਦਿੱਤਾ ਹੈ ਉਸ ਦੇ ਨਾਲ ਕਾਫੀ ਹਲਚਲ ਹੋ ਗਈ। ਹਾਲਾਂਕਿ ਐਨਡੀਏ ਤੇ ਇੰਡੀਆ ਗੱਠਜੋੜ ਦੇ ਪ੍ਰਸੰਗ ਵਿੱਚ ਉਹਨਾਂ ਨੇ ਆਖਿਆ ਕਿ ਬਿਆਨ ਦਿੱਤਾ ਗਿਆ। ਮਾਇਆਵਤੀ ਨੇ ਕਿਹਾ ਕਿ ਗਠਬੰਧਨ ਦਾ ਸਾਨੂੰ ਗੱਠਜੋੜ ਦਾ ਕੋਈ ਫਾਇਦਾ ਨਹੀਂ ਹੁੰਦਾ, ਬਾਕੀ ਪਾਰਟੀਆਂ ਇਸ ਦਾ ਫਾਇਦਾ ਚੁੱਕ ਲੈਂਦੀਆਂ ਨੇ। ਇਸ ਮਸਲੇ ਦੇ ਵਿੱਚ ਉਹਨਾਂ ਨੇ ਇੱਕ ਪ੍ਰੋਗਰਾਮ ਨੂੰ ਸੰਬੋਧਨ ਕਰਦੇ ਹੋਇਆਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਉਹ ਕਿਸੇ ਨਾਲ ਵੀ ਗੱਠਜੋੜ ਨਹੀਂ ਕਰਨਗੇ। ਉਹਨਾਂ ਨੇ ਕਿਹਾ ਕਿ ਮੈਂ ਪਿਛਲੇ ਕੁਝ ਸਮੇਂ ਦੇ ਵਿੱਚ ਆਕਾਸ਼ ਆਨੰਦ ਜਿਹੜੇ ਉਹਨਾਂ ਦੇ ਭਤੀਜੇ ਨੇ ਉੱਤਰਾਧਿਕਾਰੀ ਆਪਣਾ ਘੋਸ਼ਿਤ ਕੀਤਾ ਸੀ ਤੇ ਉਸ ਤੋਂ ਬਾਅਦ ਮੀਡੀਆ ਦੇ ਵਿੱਚ ਇਸ ਗੱਲ ਦੀ ਚਰਚਾ ਸੀ ਕਿ ਕੀ ਹੁਣ ਮਾਇਆਵਤੀ ਸਿਆਸਤ ਤੋਂ ਸੰਨਿਆਸ ਲੈ ਲੈਣਗੇ, ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਵੀ ਨਹੀਂ ਹੈ, ਸਿਆਸੀ ਸਰਗਰਮੀਆਂ ਕਰਦੇ ਰਹਿਣਗੇ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਜਿਵੇਂ ਮਾਇਆਵਤੀ ਨੇ ਕਿਹਾ ਕਿ ਇੰਡੀਆ ਗੱਠਜੋੜ ਨੂੰ ਲੈ ਕੇ ਸਪਾ ਸੁਪਰੀਮੋ ਅਖਿਲੇਸ਼ ਦੇ ਉੱਤੇ ਵੀ ਨਿਸ਼ਾਨਾ ਉਹਨਾਂ ਨੇ ਸਾਧਿਆ ਕਿ ਇੰਡੀਆ ਗੱਠਜੋੜ ਨੂੰ ਲੈ ਕੇ ਸਪਾ ਪ੍ਰਮੁੱਖ ਨੇ BSP ਦੇ ਲਈ ਗਿਰਗਟ ਦੀ ਤਰ੍ਹਾਂ ਰੰਗ ਬਦਲਿਆ। ਈਵੀਐਮ ਨੂੰ ਲੈ ਕੇ ਸਵਾਲ ਖੜੇ ਕਰਦੇ ਉਹਨਾਂ ਨੇ ਕਿਹਾ ਕਿ ਅਗਰ ਈਵੀਐਮ ਵਿੱਚ ਕੋਈ ਗੜਬੜ ਨਹੀਂ ਹੋਈ ਤਾਂ ਬਿਹਤਰ ਰਿਜ਼ਲਟ ਲੈ ਕੇ ਆਵਾਂਗੇ। 2007 ਦੇ ਵਿੱਚ ਈਵੀਐਮ ਦੀ ਕੋਈ ਧਾਂਦਲੀ ਨਹੀਂ ਹੋਈ ਸੀ। 2007 ਦੇ ਵਿੱਚ ਇਕੱਲਿਆਂ ਚੋਣ ਲੜ ਕੇ ਅਸੀਂ ਪੂਰਨ ਬਹੁਮਤ ਦੀ ਸਰਕਾਰ ਬਣਾਈ ਸੀ ਤੇ ਹੁਣ ਈਵੀਐਮ ਦੇ ਵਿੱਚ ਬਹੁਤ ਧਾਂਦਲੀ ਹੋ ਰਹੀ ਹੈ। ਈਵੀਐਮ ਦੇ ਵਿਰੋਧ ਦੇ ਵਿੱਚ ਕਾਫੀ ਆਵਾਜ਼ਾਂ ਉੱਠ ਰਹੀਆਂ ਨੇ, ਇਹ ਵੀ ਮਾਇਆਵਤੀ ਨੇ ਗੱਲ ਕਹੀ ਹੈ। ਜਿੱਥੋਂ ਤੱਕ ਰਹੀ ਗੱਲ ਰਾਮ ਪ੍ਰਤਿਸ਼ਠਾ ਦੀ ਜਾਂ ਰਾਮ ਮੰਦਿਰ ਦੇ ਉਦਘਾਟਨ ਦੀ 22 ਜਨਵਰੀ ਨੂੰ, ਉਹਨਾਂ ਨੇ ਕਿਹਾ ਸਾਨੂੰ ਸੱਦਾ ਜ਼ਰੂਰ ਆਇਆ, ਪਰ ਉਹ ਜਾਣਗੇ ਕਿ ਨਹੀਂ ਜਾਣਗੇ, ਪਾਰਟੀ ਰੁਝੇਵਿਆਂ ਦੇ ਕਰਕੇ ਇਸ ਦੇ ਉੱਤੇ ਅਜੇ ਤੱਕ ਫੈਸਲਾ ਨਹੀਂ ਲੈ ਸਕੇ, ਪਰ ਉਹਨਾਂ ਨੇ ਕਿਹਾ ਕਿ ਰਾਮ ਮੰਦਿਰ ਦੇ ਉਦਘਾਟਨ ਦੇ ਉਸ ਫੈਸਲੇ ਦਾ ਸਵਾਗਤ ਕਰਦੇ ਨੇ। ਮਾਇਆਵਤੀ ਨੇ ਇੱਥੋਂ ਤੱਕ ਇਹ ਗੱਲਾਂ ਤਾਂ ਕਹੀਆਂ ਹੀ, ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਦੇ ਉੱਤੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਵੀ ਵਧਾਈ ਦਿੱਤੀ ਹੈ, ਅਖਿਲੇਸ਼ ਯਾਦਵ ਨੇ ਵੀ, ਸਪਾ ਸੁਪਰੀਮੋ ਨੇ ਵੀ ਵਧਾਈ ਦਿੱਤੀ ਹੈ। ਪਰ ਜਿੱਥੋਂ ਤੱਕ ਰਹੀ ਗੱਲ ਗੱਠਜੋੜ ਦੀ, ਤਾਂ shiromani akali dal ਪਾਰਟੀ ਨੂੰ ਛੱਡ ਕੇ ਬਾਕੀ ਕਿਸੇ ਨਾਲ ਵੀ ਗੱਠਜੋੜ ਬਸਪਾ ਦਾ ਨਹੀਂ ਹੋ ਰਿਹਾ। ਇਸ ਗੱਲ ਦੀ ਖੁਦ ਬਸਪਾ ਦੇ ਆਗੂਆਂ ਨੇ ਪੁਸ਼ਟੀ ਕਰ ਦਿੱਤੀ ਹੈ। ਹੁਣ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਿਆਸਤ ਤੇ ਕਿੰਨਾ ਅਸਰ ਹੁੰਦਾ ਹੈ ਤੇ ਬਸਪਾ ਤੇ shiromani akali dal ਦਾ, ਕਿਉਂਕਿ ਪੂਰੇ ਦੇਸ਼ ਭਰ ਦੇ ਵਿੱਚ ਮਾਇਆਵਤੀ ਨੇ ਕਿਹਾ ਕਿ ਜਿੱਥੇ ਜਿੱਥੇ ਅਸੀਂ ਚੋਣ ਲੜਾਂਗੇ ਕਿਸੇ ਨਾਲ ਗੱਠਜੋੜ ਨਹੀਂ ਕਰਨਾ, ਪਰ shiromani akali dal ਦੇ ਨਾਲ ਗੱਠਜੋੜ ਜਾਰੀ ਰਹੇਗਾ। ਇਸ ਗੱਲ ਦੀ ਪੁਸ਼ਟੀ ਆ ਜਿਹੜੀ ਡਾਕਟਰ ਨਛੱਤਰਪਾਲ ਬਸਪਾ ਦੇ ਵਿਧਾਇਕ ਨੇ ਕਰ ਦਿੱਤੀ ਹੈ। ਤਾਂ ਦੇਖਦੇ ਹਾਂ ਕਿ ਇਸ ਗੱਠਜੋੜ ਦਾ ਪੰਜਾਬ ਦੇ ਅੰਦਰ ਕੀ ਫਾਇਦਾ ਹੁੰਦਾ। ਜੇਕਰ ਦੂਜੇ ਪਾਸੇ aam aadmi party ਤੇ ਕਾਂਗਰਸ ਦੀ ਗੱਲ ਨਹੀਂ ਬਣਦੀ ਗੱਠਜੋੜ ਦੀ, ਤਾਂ ਫਿਰ ਹੋ ਸਕਦਾ ਹੈ ਕਿ ਇਹਨਾਂ ਦਾ ਵੋਟ ਬੈਂਕ ਆ ਜਿਹੜਾ ਉਹ ਮਜ਼ਬੂਤ ਪਹਿਲਾਂ ਨਾਲੋਂ ਹੋ ਜਾਵੇ। ਜੇਕਰ ਉਹ ਗੱਠਜੋੜ ਹੁੰਦਾ ਤਾਂ ਫਿਰ ਮੰਨਿਆ ਜਾ ਰਿਹਾ ਸਿਆਸੀ ਪੰਡਤਾਂ ਦੇ ਮੁਤਾਬਕ ਕਿ ਉਸ ਦੇ ਨਾਲ shiromani akali dal ਦਾ ਕਾਫੀ ਵੱਡਾ ਨੁਕਸਾਨ ਵੋਟ ਬੈਂਕ ਦੇ ਰੂਪ ਦੇ ਵਿੱਚ ਹੋ ਸਕਦਾ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਸ ਨਾਲ ਜੁੜੀ ਕੀ ਗੱਲਬਾਤ ਸਾਹਮਣੇ ਆਉਂਦੀ ਹੈ, ਫਿਲਹਾਲ ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।